ਭਾਰੀ ਮੀਂਹ ਨੇ ਚਾਰੇ ਪਾਸੇ ਤਬਾਹੀ ਹੀ ਤਬਾਹੀ ਮਚਾਈ ਹੋਈ ਹੈ। ਉੱਥੇ ਹੀ ਕਪੂਰਥਲਾ ਦੇ ਵਿੱਚ ਲਗਾਤਾਰ ਪੈ ਰਹੇ ਮੀਂਹ ਕਾਰਨ ਇੱਕ ਪਾਸੇ ਪਿੰਡਾਂ ਦੇ ਵਿੱਚ ਕਿਸਾਨਾਂ ਦੀਆਂ ਫਸਲਾਂ ਤਬਾਹ ਹੋ ਗਈਆਂ ਤੇ ਪਿੰਡਾਂ ਦੇ ਵਿੱਚ ਰਹਿ ਰਹੇ ਲੋਕਾਂ ਦੇ ਘਰ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ। ਦੂਜੇ ਪਾਸੇ ਜੇਕਰ ਗੱਲ ਜ਼ਿਲ੍ਹਾ ਕਪੂਰਥਲਾ ਦੇ ਹਲਕਾ ਸੁਲਤਾਨਪੁਰ ਲੋਧੀ ਦੇ ਪਿੰਡ ਕਬੀਰਪੁਰ ਦੀ ਕਰੀਏ ਤਾਂ ਉੱਥੇ ਇੱਕ ਪਰਿਵਾਰ ਦੇ ਵਿੱਚ ਉਸ ਵੇਲੇ ਚੀਕ ਚਿਹਾੜਾ ਪੈ ਗਿਆ ਜਦੋਂ ਆਟਾ ਚੱਕੀ ਦੀ ਛੱਤ ਡਿੱਗ ਗਈ। ਲਗਾਤਾਰ ਕਈ ਦਿਨਾਂ ਤੋਂ ਪਾਣੀ ਮੀਂਹ ਪੈ ਰਿਹਾ ਸੀ ਤੇ ਪਾਣੀ ਦੇ ਕਰਕੇ ਇਹ ਵੱਡਾ ਨੁਕਸਾਨ ਹੋਇਆ। ਛੱਤ ਡਿੱਗਣ ਕਾਰਨ ਚੱਕੀ ਅੰਦਰ ਕੰਮ ਕਰ ਰਹੇ ਮਾਂ ਪੁੱਤ ਮਲਬੇ ਹੇਠਾਂ ਦੱਬ ਜਾਂਦੇ ਨੇ, ਜਿਨ੍ਹਾਂ ਨੂੰ ਪਿੰਡ ਵਾਸੀਆਂ ਦੀ ਮਦਦ ਦੇ ਨਾਲ ਬਾਹਰ ਕੱਢਿਆ ਜਾਂਦਾ। ਗਨੀਮਤ ਇਹ ਰਹੀ ਕਿ ਇਸ ਘਟਨਾ ਦੇ ਦੌਰਾਨ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰੰਤੂ ਮਾਂ ਪੁੱਤ ਨੂੰ ਸੱਟਾਂ ਜ਼ਰੂਰ ਲੱਗੀਆਂ ਨੇ, ਜਿਸ ਦੀਆਂ ਖੌਫਨਾਕ ਤਸਵੀਰਾਂ ਜਿਹੜੀਆਂ ਕਿ ਸਾਹਮਣੇ ਆਈਆਂ ਨੇ। ਦੂਜੇ ਪਾਸੇ ਪਿੰਡ ਵਾਸੀਆਂ ਨੇ ਦੱਸਿਆ ਕਿ ਬਜ਼ੁਰਗ ਮਹਿਲਾ ਦੀ ਆਰਥਿਕ ਹਾਲਤ ਪਹਿਲਾਂ ਹੀ ਠੀਕ ਨਹੀਂ ਸੀ, ਪਰ ਇਸ ਵੱਡੀ ਘਟਨਾ ਨੇ ਇੱਕ ਹੋਰ ਜਿਹੜੀ ਕਿ ਆਰਥਿਕ ਸੱਟ ਪਰਿਵਾਰ ਨੂੰ ਮਾਰੀ ਆ। ਉਹਨਾਂ ਸਮਾਜ ਸੇਵੀ ਸੰਸਥਾਵਾਂ ਨੂੰ ਇਸ ਪਰਿਵਾਰ ਦੀ ਮਦਦ ਕਰਨ ਦੀ ਅਪੀਲ ਕੀਤੀ ਗਈ ਹੈ।
ਇਹ ਜੀ ਬਹੁਤ ਗਰੀਬ ਪਰਿਵਾਰ ਆ, ਚੱਕੀ ਦਾ ਕੰਮ ਕਰਦੇ ਆ ਜੀ, ਕੁਛ ਆਰੇ ਦਾ ਨਾਲ ਲੱਕੜਾਂ ਲੁੱਕੜਾਂ ਬਾਲਣ ਚੀਰਦੇ ਆ ਜੀ। ਉਹ ਛੱਤ ਕਮਜ਼ੋਰ ਹੋਣ ਕਾਰਨ ਬਾਲਿਆਂ ਦੀ ਤੇ ਕਾਨਿਆਂ ਦੀ ਛੱਤ ਸੀਗੀ, ਉਹ ਉਨ- ਅਹ ਜਿੱਦਾਂ ਥੱਲੇ ਮਾਂ ਪੁੱਤ ਦੋਨੋਂ ਬੈਠੇ ਸੀਗੇ, ਛੱਤ ਡਿੱਗਣ ਦੇ ਕਾਰਨ ਮਾਤਾ ਦੇ ਲੱਤ ਤੇ ਸੱਟ ਲੱਗੀ, ਉਹਨਾਂ ਦੀ ਲੱਤ ਟੁੱਟ ਗਈ ਹੈ ਤੇ ਜਿਹੜਾ ਬੇਟਾ ਉਹਨਾਂ ਦੇ ਗਿੱਟੇ ਤੇ ਸੱਟ ਲੱਗੀ ਹੈ ਜੀ। ਅੰਦਰੂਨੀ ਸੱਟਾਂ ਬਹੁਤ ਆ ਜੀ। ਸਾਰੇ ਪਿੰਡ ਨੇ ਮਿਹਨਤ ਕਰਕੇ ਇਹਨਾਂ ਨੂੰ ਕੋ- ਕੋ- ਬੜੀ ਮੁਸ਼ੱਕਤ ਦੇ ਨਾਲ ਥੱਲਿਓਂ ਕੱਢਿਆ, ਹੱਥਾਂ ਦੇ ਨਾਲ ਹੌਲੀ ਹੌਲੀ। ਬਾਰਿਸ਼ ਪੈ ਰਹੀ ਸੀ ਵੀ ਕਾਫੀ ਟਾਈਮ ਲੱਗ ਗਿਆ ਸਾਨੂੰ ਥੱਲਿਓਂ ਕੱਢਦੇ ਨੇ।
ਕੋਈ ਪ੍ਰਸ਼ਾਸਨ ਅਧਿਕਾਰੀ ਆਏ ਮਦਦ ਵਾਸਤੇ?
ਪ੍ਰਸ਼ਾਸਨ ਅਧਿਕਾਰੀ ਸੱਜਣ ਸਿੰਘ ਚੀਮਾ ਜੀ ਆਏ ਸੀਗੇ, ਹੋਰ ਤੱਕ ਚਲੋ ਹਾਲੇ ਤੱਕ ਕੋਈ ਨਹੀਂ ਆਇਆ ਜੀ। ਅਹ ਇੱਕ ਘੰਟਾ ਕੀ ਹੋਇਆ, ਹਾਲੇ ਬਹੁਤਾ ਟਾਈਮ ਵੀ ਨਹੀਂ ਹੋਇਆ ਜੀ, ਕਿਉਂਕਿ ਐਂਬੂਲੈਂਸ ਉਹਨਾਂ ਨੇ ਭੇਜਤੀ ਸੀ ਪਹਿਲੋਂ।
ਕਿੰਨੀਆਂ ਕੁ ਸੱਟਾਂ ਲੱਗੀਆਂ ਇਹਨਾਂ?
ਮਾਤਾ ਦੇ ਤੇ ਕਾਫੀ ਸੱਟ ਆਈ, ਉਹਨਾਂ ਦੀ ਪੱਟ ਤੋਂ ਲੱਤ ਟੁੱਟ ਗਈ ਆ, ਅੰਦਰੂਨੀ ਸੱਟਾਂ ਵੀ ਹੈ। ਤੇ ਉਹਨਾਂ ਦੇ ਬੇਟੇ ਦੇ ਹਰਮੇਲ ਸਿੰਘ ਦੇ ਵੀ ਕਾਫੀ ਪੈ- ਲੱਤ ਤੇ ਤੇ ਅੰਦਰੂਨੀ ਸੱਟਾਂ ਹੈਗੀਆਂ ਜੀ।
ਪਹਿਲੇ ਵੀ ਇਹਨਾਂ ਦਾ ਬੇਟਾ ਇੱਕ ਸ਼ਹਿਰ ਸੁਲਤਾਨਪੁਰ ਲੋਧੀ ਰਹਿੰਦਾ ਸੀਗਾ ਤੇ ਉਹਨੂੰ ਕੈਂਸਰ ਹੋ ਗਈ ਸੀ, ਉੱਥੇ ਇਲਾਜ ਤੇ ਬਹੁਤ ਪੈਸਾ ਲੱਗਾ ਅੱਗੇ ਵੀ। ਤੇ ਬਜ਼ੁਰਗ ਇਹਨਾਂ ਦਾ ਵੀ ਬਿਮਾਰ ਰਹਿੰਦਾ ਵਾ ਤੇ ਜਿਹੜੀ ਮਾਤਾ ਡਿੱਗੀ ਅੱਜ ਇਹ ਵੀ ਬਿਮਾਰ ਰਹਿੰਦੀ, ਇੱਥੇ ਵੀ ਇਲਾਜ ਤੇ ਕਾਫੀ ਖਰਚਾ ਹੋਇਆ ਉਹਨਾਂ ਦਾ। ਇਸ ਕਰਕੇ ਜਿਹੜੀ ਛੱਤ ਸੀਗੀ ਪੁਰਾਣੀ ਸੀਗੀ ਤੇ ਪਾ ਸਕੇ ਨਹੀਂ ਗਰੀਬ ਪਰਿਵਾਰ ਹੋਣ ਦਾ ਕਰਕੇ, ਤੋਂ ਆਹ ਹੁਣ ਹੀ ਵਾਪਰੀ ਅੱਜ।
ਮਾਤਾ ਇਹ ਇੱਥੇ ਕੀ ਕੰਮ ਕਰਦੀ ਹੈ?
ਮਾਤਾ ਚੱਕੀ ਚਲਾਉਂਦੇ ਆ, ਦੱਸੋ। ਹਾਂਜੀ ਹਾਂਜੀ, ਜਿਹੜਾ ਇਹਨਾਂ ਦਾ ਘਰ ਵਾਲਾ ਉਹ ਬਿਮਾਰ ਵਾ, ਨਹੀਂ ਚਲਾ ਸਕਦਾ।
ਇਹਦੇ ਵਿੱਚ ਚੱਕੀ ਚੱਲਦੀ ਹੈ? ਅੱਛਾ ਜੀ।
ਬੇਟੇ ਆਪੋ ਆਪਣੇ ਕੰਮ ਕਰਦੇ ਆ ਤੇ ਮਾਤਾ ਨੂੰ ਵੀ ਚੱਕੀ ਚਲਾਉਣੀ ਪੈਂਦੀ ਨਾਲੇ ਇਸ ਉਮਰ 'ਚ ਆ ਕੇ ਵੀ।
ਇਹਦਾ ਕਾਰਨ ਕੀ ਮੰਨਦੇ ਹੋ, ਬਰਸਾ- ਬਰਸਾਤ ਜਾਂ ਕੋਈ ਹੋਰ ਕਾਰਨ ਮੰਨਦੇ ਹੋ?
ਬਰਸਾਤ ਵੀ ਆਦੀ ਇੱਕ ਤੇ ਜਿਹੜੇ ਜਿੱਦਾਂ ਹੁਣ ਮੰਨ ਲਓ ਖਰਚੇ ਹੋ ਗਏ ਆ ਨਾ ਬਿਮਾਰੀਆਂ ਤੇ, ਤੇ ਇੰਨੀ ਇਨਕਮ ਹੈ ਨਹੀਂ ਕਿ ਦੋ ਚਾਰ ਦੋ ਤਿੰਨ ਢਾਈ ਕਿੱਲੇ ਜ਼ਮੀਨ ਦੇ ਆ, ਉਹ ਤਾਂ ਇੰਨੀ ਇਨਕਮ ਨਹੀਂ ਜਿਹੜਾ ਆਪਦਾ ਇਲਾਜ ਕਰਾ ਸਕਣ।
ਕੋਈ ਮਾਲੀ ਮਦਦ ਵੀ ਨਹੀਂ ਮਿਲੀ ਇਹਨਾਂ ਨੂੰ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੰਗ ਕਰਦੇ ਇਹਨਾਂ ਦੀ ਪੂਰੀ ਮਦਦ ਕੀਤੀ ਜਾਵੇ।
ਸੱਟ ਸੁੱਟ ਨਹੀਂ ਜ਼ਿਆਦਾ ਲੱਗੀ ਇਹਨਾਂ ਦੇ?
ਸੱਟ ਤਾਂ ਲੱਗੀ ਆ, ਹੁਣ ਦੇਖੋ ਉੱਥੇ ਜਾ ਕੇ ਕੀ ਡਾਕਟਰ ਕਹਿੰਦੇ ਆ, ਕਿੰਨਾ ਬਚਾਅ ਹੁੰਦਾ, ਕੀ ਨਹੀਂ ਹੁੰਦਾ।
ਖੈਰ ਦੱਸ ਦਈਏ ਕਿ ਭਾਰੀ ਮੀਂਹ ਦੇ ਕਰਕੇ ਲੋਕਾਂ ਦਾ ਭਾਰੀ ਨੁਕਸਾਨ ਹੋਇਆ। ਲੋਕਾਂ ਦੇ ਘਰਾਂ ਦੀਆਂ ਛੱਤਾਂ ਢਹਿ ਢੇਰੀ ਹੋ ਗਈਆਂ, ਜਿਸ ਕਰਕੇ ਲੋਕਾਂ ਦਾ ਮਾਲੀ ਨੁਕਸਾਨ ਕਾਫੀ ਹੋਇਆ। Haqeeqat TV ਪੰਜਾਬੀ ਲਈ ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ ਦੀ ਰਿਪੋਰਟ।